Today web TV ਤੇ ਮੈਂ ਹਾਂ ਹਰਭਜਨ ਸਿੰਘ ਸੈਣੀ। ਅੱਜ ਅਸੀਂ ਪਹੁੰਚੇ ਹਾਂ ਬਲਾਕ ਕਾਹਨੂੰਵਾਨ ਦੇ ਪਿੰਡ ਕਿਸ਼ਨਪੁਰ ਨੇੜੇ ਦਰਿਆ ਬਿਆਸ ਦੇ ਕੋਲ, ਜਿੱਥੇ ਅੱਜ ਸਵੇਰ ਤੋਂ ਮੋਹਲੇ ਧਾਰ ਵਰਖਾ ਹੋ ਰਹੀ ਆ। ਉੱਥੇ ਹੀ ਪਹਾੜਾਂ ਦੇ ਵਿੱਚੋਂ ਪਾਣੀ ਜਿਹੜਾ ਵਾ ਬਹੁਤ ਮਾਤਰਾ ਦੇ ਵਿੱਚ ਦਰਿਆ ਦੇ ਵਿੱਚ ਆ ਚੁੱਕਾ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪਹਿਲਾਂ ਹੀ ਅਲਰਟ ਕੀਤਾ ਹੋਇਆ ਹੈ ਕਿ ਦਰਿਆਵਾਂ ਦੇ ਕੰਢਿਆਂ ਤੇ ਜਾਂ ਨਦੀਆਂ ਦੇ ਕੰਢਿਆਂ ਤੇ ਜਾਂ ਹੋਰ ਡਰੇਨਾਂ ਦੇ ਕੰਢਿਆਂ ਤੇ ਨਾ ਜਾਇਆ ਜਾਵੇ, ਕਿਉਂਕਿ ਇਹ ਹੜ੍ਹ ਵਰਗੇ ਹਲਾਤ ਜਿਹੜੇ ਆ ਬਣੇ ਹੋਏ ਆ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਜਿਹੜੀਆਂ ਉਹ ਸਾਂਝੀਆਂ ਕਰੋ। ਸੋ ਅਸੀਂ ਇੱਕ ਵਾਰੀ ਫੇਰ ਦੱਸ ਦਈਏ, ਸਾਡੇ ਕੋਲ ਇੱਥੇ ਕਾਫੀ ਜਿਹੜੇ ਆ ਨੌਜਵਾਨ ਖੜੇ ਆ। ਸਾਡੀ ਨੌਜਵਾਨਾਂ ਨੂੰ ਬੇਨਤੀ ਆ ਕਿ ਇਹ ਸਪਾਰਾ ਜਿਹੜਾ ਇੱਥੇ ਬਣਿਆ ਵਾ ਕਿਸ਼ਨਪੁਰ ਦਰਿਆ ਤੇ, ਇਹ ਸਪਾਰਾ ਵੱਲ ਨਾ ਜਾਵੇ, ਕਿਉਂਕਿ ਇਹ ਸਪਾਰਾ ਇਹ ਕਿਸੇ ਟਾਈਮ ਵੀ ਬੈਠ ਸਕਦਾ ਤੇ ਬੈਠ ਪਾਣੀ ਹੇਠ ਆ ਸਕਦਾ। ਇਹ ਸਪਰ ਤੇ ਨਾ ਜਾਇਆ ਜਾਵੇ। ਇਹ ਵੀ ਆ ਉਧਰ।